ਚੰਡੀਗੜ੍ਹ ਮੇਅਰ ਚੋਣਾਂ ਇੱਕ ਵੱਡਾ ਤੇ ਭਖਦਾ ਮੁੱਦਾ ਬਣੀਆਂ ਪਈਆਂ ਨੇ। ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਚੁੱਕਿਆ ਹੈ ਤੇ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਪ੍ਰੀਜ਼ਾਈਡਿੰਗ ਆਫੀਸਰ ਨੂੰ ਜਿਹੜੀਆਂ ਆਪਾਂ ਕਹਿ ਸਕਦੇ ਹਾਂ ਝਿੜਕਾਂ ਤੱਕ ਪਾ ਦਿੱਤੀਆਂ ਗਈਆਂ। ਉਹਨਾਂ ਨੇ ਆਖਿਆ ਕਿ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹ ਬੰਦਾ ਲੋਕਤੰਤਰ ਦੀ ਹੱਤਿਆ ਕਰ ਰਿਹਾ ਹੈ, ਕੈਮਰੇ ਦੇ ਵੱਲ ਇੰਜ ਝਾਕ ਰਿਹਾ ਜਿਵੇਂ ਭਗੌੜਾ ਹੋਵੇ ਤੇ ਇਹਦੇ ਵੱਲੋਂ ਹੀ ਜਾਣਬੁੱਝ ਕੇ ਨਿਸ਼ਾਨੀਆਂ ਮਾਰੀਆਂ ਹੋ ਸਕਦੀਆਂ ਨੇ। ਇਸ ਤਰੀਕੇ ਦੀਆਂ ਗੱਲਾਂ ਮਾਨਯੋਗ ਸੁਪਰੀਮ ਕੋਰਟ ਦੇ CJI DY Chandrachud ਦੇ ਵੱਲੋਂ ਆਖੀਆਂ ਗਈਆਂ ਸੀ ਤੇ ਉਹ ਪਟੀਸ਼ਨ ਸੀ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਤਾਂ ਕਰਕੇ ਪਹੁੰਚਿਆ ਸੀ ਕਿ ਉਹ ਪਟੀਸ਼ਨ ਸੀ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਮੇਅਰ ਅਹੁਦੇ ਦੇ ਉਮੀਦਵਾਰ ਦੇ ਵੱਲੋਂ ਪਾਈ ਗਈ ਸੀ, ਕੁਲਦੀਪ ਕੁਮਾਰ ਹੋਰਾਂ ਦੇ ਵੱਲੋਂ, ਜਿਨ੍ਹਾਂ ਦੀ ਪਹਿਲਾਂ ਜਿੱਤ ਪੱਕੀ ਸੀ ਪਰ ਬਾਅਦ ਦੇ ਵਿੱਚ ਤਸਵੀਰਾਂ ਬਦਲ ਜਾਂਦੀਆਂ ਨੇ ਤੇ ਉਹ ਚੋਣ ਹਾਰ ਜਾਂਦੇ ਆ। ਭਾਰਤੀ ਜਨਤਾ ਪਾਰਟੀ ਚੋਣ ਜਿੱਤ ਜਾਂਦੀ ਹੈ ਤੇ ਆਪਣਾ ਮੇਅਰ ਉਮੀਦਵਾਰ ਆ ਜਿਹੜਾ ਉਹਨੂੰ ਮੇਅਰ ਦੀ ਕੁਰਸੀ ਦੇ ਉੱਤੇ ਬਿਠਾ ਦਿੰਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਕਾਂਗਰਸ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਚੰਡੀਗੜ੍ਹ ਕਾਂਗਰਸ ਦੇ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ। ਉਹਨਾਂ ਆਖਿਆ ਕਿ ਡਿਪਟੀ ਮੇਅਰ ਅਤੇ ਸੀਨੀਅਰ ਡਿਪਟੀ ਮੇਅਰ ਦੀਆਂ ਚੋਣਾਂ ਰੱਦ ਕੀਤੀਆਂ ਜਾਣ, ਕਿਉਂਕਿ ਜਿਹੜੀਆਂ ਮੇਅਰ ਦੀਆਂ ਚੋਣਾਂ ਸੀ ਉਹ ਹਜੇ ਵੀ ਸਵਾਲਾਂ ਦੇ ਵਿੱਚ ਨੇ, ਉਹਨਾਂ ਤੇ ਅਜੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਪਾਂ ਕਹਿ ਸਕਦੇ ਹਾਂ ਕਿ ਮੋਹਰ ਨਹੀਂ ਲੱਗੀ ਹੈ, ਕਿਉਂਕਿ ਮਾਮਲਾ ਜਿਹੜਾ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪਹੁੰਚ ਚੁੱਕੀ ਹੈ। ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਚੋਣ ਨੂੰ ਚੁਣੌਤੀ ਦਿੱਤੀ ਗਈ ਹੈ ਤੇ ਰੱਦ ਹੋਣ ਦੀ ਗੱਲ ਹੈ ਜਿਹੜੀ ਉਹ ਚੰਡੀਗੜ੍ਹ ਕਾਂਗਰਸ ਦੇ ਵੱਲੋਂ ਆਖੀ ਗਈ ਹੈ ਆਪਣੀ ਪਟੀਸ਼ਨ ਦੇ ਵਿੱਚ। ਤੇ ਪਟੀਸ਼ਨ ਹੈ ਜਿਹੜੀ ਉਹਦੇ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਹਾਈ ਕੋਰਟ ਦੇ ਵਿੱਚ ਸਰਕਾਰ ਵਾਲੇ, ਮਾਫ ਕਰਨਾ, ਚੰਡੀਗੜ੍ਹ ਪ੍ਰਸ਼ਾਸਨ ਵਾਲੇ ਪੱਖ ਦੇ ਜਿਹੜਾ ਵਕੀਲ ਸੀ ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਇਹ ਮਾਮਲਾ ਪਹਿਲਾਂ ਹੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਹੈ ਤੇ ਇਹ ਮਾਮਲੇ ਦੀ ਸੁਣਵਾਈ ਉਸੇ ਮਾਮਲੇ ਦੇ ਨਾਲ ਕਰ ਦਿੱਤੀ ਜਾਵੇ, ਕਿਉਂ ਨਾ ਉਸੇ ਦੇ ਨਾਲ ਹੀ ਇਹਦੀ ਸੁਣਵਾਈ ਕੀਤੀ ਜਾਵੇ। ਤਾਂ ਫਿਰ ਇਹਦੇ ਤੇ ਮਾਨਯੋਗ ਹਾਈ ਕੋਰਟ ਦੇ ਵੱਲੋਂ ਜਿਹੜੀ ਬੈਂਚ ਬੈਠੀ ਹੋਈ ਸੀ ਮਾਨਯੋਗ ਜੱਜ ਸਾਹਿਬਾਨਾਂ ਦੀ, ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਮਾਮਲਾ ਇੱਥੇ ਪਹੁੰਚ ਹੀ ਚੁੱਕਿਆ, ਪਟੀਸ਼ਨ ਆ ਚੁੱਕੀ ਹੈ, ਤਾਂ ਫਿਰ ਇਹਦੇ ਤੇ ਜਵਾਬ ਹੈ ਜਿਹੜਾ ਉਹ ਚੰਡੀਗੜ੍ਹ ਪ੍ਰਸ਼ਾਸਨ ਨੂੰ ਜ਼ਰੂਰ ਦੇਣਾ ਪਏਗਾ। ਤੇ ਹੁਣ 26 ਫਰਵਰੀ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਣੀ ਹੈ। ਸੁਪਰੀਮ ਕੋਰਟ ਦੇ ਵਿੱਚ ਮਾਮਲਾ ਚੱਲਦਾ ਹੋਣ ਕਰਕੇ ਉਸੇ ਵੇਲੇ ਇਹਦੀ ਸੁਣਵਾਈ ਹੋਣ ਦੀ ਗੱਲ ਚੰਡੀਗੜ੍ਹ ਪ੍ਰਸ਼ਾਸਨ ਦੇ ਜਿਹੜੇ ਵਕੀਲ ਨੇ ਉਹਨਾਂ ਦੇ ਵੱਲੋਂ ਆਖੀ ਗਈ ਸੀ। ਤੇ ਦੂਜੇ ਪਾਸੇ ਚੰਡੀਗੜ੍ਹ ਕਾਂਗਰਸ ਹੈ ਜਿਹੜੀ ਉਹਦੇ ਲਗਾਤਾਰ ਇਹੀ ਦੋਸ਼ ਨੇ ਕਿ ਮੇਅਰ ਚੋਣਾਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਧਾਂਦਲੀ ਹੋਈ ਹੈ, ਤਾਂ ਕਰਕੇ ਹੁਣ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਵੀ ਰੱਦ ਕੀਤਾ ਜਾਵੇ, ਕਿਉਂਕਿ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਅਹੁਦੇ ਦੇ ਜਿਹੜੇ ਉਮੀਦਵਾਰ ਸੀ ਉਹ ਦੋਹੇ ਕਾਂਗਰਸ ਦੇ ਨਾਲ ਸੰਬੰਧਿਤ ਸੀ, ਜਦਕਿ ਆਮ ਆਦਮੀ ਪਾਰਟੀ ਨੇ ਆਪਣਾ ਮੇਅਰ ਉਮੀਦਵਾਰ ਹੈ ਜਿਹੜਾ ਉਹ ਖੜਾ ਕੀਤਾ ਸੀ, ਕਿਉਂਕਿ ਇੰਡੀਆ ਅਲਾਈਅੰਸ ਦੇ ਝੰਡੇ ਦੇ ਥੱਲੇ ਇਹਨਾਂ ਦੇ ਵੱਲੋਂ ਇਹ ਚੰਡੀਗੜ੍ਹ ਦੀਆਂ ਚੋਣਾਂ ਲੜੀਆਂ ਗਈਆਂ ਸੀ ਤੇ ਇਹਨਾਂ ਨੂੰ ਹਵਾ ਵੀ ਇਹਨਾਂ ਦੇ ਵੱਲੋਂ ਹੀ ਦਿੱਤੀ ਗਈ ਸੀ, ਇਹ ਆਖ ਕੇ ਕਿ ਇੰਡੀਆ ਅਲਾਈਅੰਸ ਦਾ ਸਭ ਤੋਂ ਪਹਿਲਾ ਮੈਚ ਭਾਰਤੀ ਜਨਤਾ ਪਾਰਟੀ ਦੇ ਨਾਲ ਹੈ ਤੇ ਸਿੱਧਾ ਸਿੱਧਾ ਉਹਨਾਂ ਨੂੰ ਜਾਪ ਰਿਹਾ ਸੀ ਕਿ ਅਸੀਂ ਇਹ ਮੈਚ ਜਿੱਤ ਹੀ ਜਾਣਾ, ਤਾਂ ਕਰਕੇ ਪੂਰੇ ਦੇਸ਼ ਦੇ ਵਿੱਚ ਡੰਕਾ ਵਜਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉਹ ਕਿਤੇ ਨਾ ਕਿਤੇ ਰਣਨੀਤੀ ਭਾਰੂ ਪੈ ਗਈ ਆਮ ਆਦਮੀ ਪਾਰਟੀ ਦੇ ਉੱਤੇ ਤੇ ਕਾਂਗਰਸ ਦੇ ਉੱਤੇ।
ਤੇ ਚੰਡੀਗੜ੍ਹ ਮੇਅਰ ਚੋਣਾਂ ਦੇ ਵਿੱਚ 8 ਵੋਟਾਂ ਕੈਂਸਲ ਹੁੰਦੀਆਂ ਇੰਡੀਆ ਅਲਾਈਅੰਸ ਦੀਆਂ ਤੇ ਦੂਜੇ ਪਾਸੇ 12 ਵੋਟਾਂ ਇਹਨਾਂ ਦੀਆਂ ਰਹਿ ਜਾਂਦੀਆਂ, ਜਿਹੜੀਆਂ ਕਿਸੇ ਵੇਲੇ 20 ਹੁੰਦੀਆਂ ਸੀ, ਤੇ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ 16 ਵੋਟਾਂ ਲੈ ਜਾਂਦੀ ਹੈ ਤੇ ਆਪਣਾ ਮੇਅਰ ਹੈ ਜਿਹੜਾ ਉਹ ਜਿਤਾ ਕੇ ਮੇਅਰ ਦੀ ਕੁਰਸੀ ਦੇ ਉੱਤੇ ਬਿਠਾ ਦਿੰਦੀ ਹੈ। ਪਰ ਇਹ ਮਾਮਲਾ ਅਜੇ ਵੀ ਜਾਂਚ ਦੇ ਅਧੀਨ ਹੈ, ਮਾਮਲਾ ਸੁਣਵਾਈ ਦੇ ਅਧੀਨ ਹੈ। ਮਾਨਯੋਗ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਤੱਕ ਇਸ ਮਾਮਲੇ ਦੀ ਗੂੰਜ ਪਹੁੰਚ ਚੁੱਕੀ ਹੈ ਤੇ ਮਾਨਯੋਗ ਸੁਪਰੀਮ ਕੋਰਟ ਦੇ ਜੱਜ Chief Justice of India DY Chandrachud ਦੇ ਵੱਲੋਂ ਤਿੱਖੀ ਜਿਹੜੀ ਟਿੱਪਣੀ ਕੀਤੀ ਗਈ ਹੈ ਇਹਨਾਂ ਚੋਣਾਂ ਨੂੰ ਲੈ ਕੇ। ਉਹਨਾਂ ਆਖਿਆ ਕਿ ਲੋਕਤੰਤਰ ਦੀ ਹੱਤਿਆ ਜ਼ਰੂਰ ਹੋਈ ਹੈ, ਇਸ ਪ੍ਰੀਜ਼ਾਈਡਿੰਗ ਆਫੀਸਰ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਅਗਲੀ ਜਿਹੜੀ ਸੁਣਵਾਈ ਹੋਏਗੀ ਉਦੋਂ ਇਹਨੂੰ ਇੱਥੇ ਬੁਲਾਓ, ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਹੈ, ਕਿਉਂਕਿ ਉਹਨਾਂ ਚੋਣਾਂ ਦੇ ਵਿੱਚ ਕਥਿਤ ਤੌਰ ਦੇ ਉੱਤੇ ਧਾਂਦਲੀ ਦੇ ਦੋਸ਼ ਨੇ ਜਿਹੜੇ ਉਹ ਇੰਡੀਆ ਅਲਾਈਅੰਸ ਦੇ ਵੱਲੋਂ ਲਗਾਏ ਗਏ ਸੀ। ਕਾਂਗਰਸ ਦੀ ਵੀ ਇਹੀ ਕਹਿਣੀ ਸੀ, ਆਮ ਆਦਮੀ ਪਾਰਟੀ ਦੀ ਵੀ ਇਹੀ ਕਹਿਣੀ ਸੀ, ਜਦਕਿ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਸਿਰੇ ਤੋਂ ਇਹਨਾਂ ਦੋਸ਼ਾਂ ਨੂੰ ਨਕਾਰ ਰਹੀ ਸੀ। ਉਹਨਾਂ ਨੇ ਆਖਿਆ ਕਿ ਇਹਨਾਂ ਨੂੰ ਵੋਟਾਂ ਹੀ ਨਹੀਂ ਪਾਉਣੀਆਂ ਆਉਂਦੀਆਂ, ਇਹਨਾਂ ਨੇ ਆਪਣੇ ਆਪ ਗਲਤੀਆਂ ਕੀਤੀਆਂ, ਜਿਸ ਕਰਕੇ ਇਹਨਾਂ ਦੀਆਂ ਵੋਟਾਂ ਨੇ ਉਹ ਕੈਂਸਲ ਹੋਈਆਂ ਨੇ। ਹਾਲਾਂਕਿ ਅੱਜ ਇਸ ਮਾਮਲੇ ਦੇ ਉੱਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਤੇ ਹੁਣ 26 ਤਰੀਕ ਰੱਖ ਦਿੱਤੀ ਗਈ ਹੈ ਅਗਲੀ ਸੁਣਵਾਈ ਦੇ ਲਈ, ਤੇ ਹੁਣ 26 ਤਰੀਕ ਨੂੰ ਕਿਸ ਤਰੀਕੇ ਦੀ ਜਵਾਬਦੇਹੀ ਦਾਖਲ ਕੀਤੀ ਜਾਂਦੀ ਹੈ, ਉਹਦੇ ਤੇ ਨਜ਼ਰਾਂ ਬਣੀਆਂ ਰਹਿਣਗੀਆਂ।